ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਸੋ ਅੱਜ ਤਾਂ ਮੰਮੀ ਦਾ ਵਲੌਗ ਸਟਾਰਟ ਕਰਦੇ ਆਂ।
ਲੈ ਲਾ ਮਟਰ ਜਾਈਏ, ਅੱਗੇ ਮਹਿੰਗੇ ਮਿਲੇ।
ਮੰਮੀ ਮੰਮੀ ਤਾਂ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਕੀ
ਹੂੰ
ਤੁਸੀਂ ਖਾਧਾ ਨਹੀਂ? ਖਾ ਨਹੀਂ ਹੋਇਆ ਤੁਹਾਡੇ ਤੋਂ?
ਫਿੱਕਾ ਹੀ ਆ ਜਮਾ ਫਿੱਕਾ।
ਨਾ ਲਓ ਜੀ।
ਮਟਰ ਮੈਂ ਕਿਹਾ ਮਟਰ ਬਣਾ ਲੈਣੇ ਅੱਜ ਤਰੀ ਵਾਲੀ ਹਨਾ।
ਹੂੰ ਚੌਲ
ਚੌਲ ਰੋਜ਼ ਹੀ ਅੱਗੋਂ ਦਾੜਾਂ ਦੁਖਦੀਆਂ, ਦਾੜਾਂ ਦੁਖਦੀਆਂ, ਹੁਣ ਨਹੀਂ ਬਣਾਉਣਾ।
ਹੈ ਮਾਂ। ਹਾਂ ਤਾਂ ਮੇਰੇ ਵੀ ਆਹ ਦਾੜ ਪੀੜ ਹੋਣ ਲੱਗ ਗਈ ਆ ਖਾ ਖਾ ਕੇ ਚੌਲ।
ਰੋਟੀ ਲਾ ਲਾਂਗੇ ਬਸ। ਹੈਂ
ਨੰਨੂ ਤੂੰ ਕੱਪੜੇ ਨਹੀਂ ਉਤਾਰੇ ਜਾਂ ਪਾਪਾ ਨੂੰ ਕਹਿ ਦੋ,
ਮੈਂ ਵੀ ਉਤਾਰਨੇ, ਮੇਰਾ ਹਜੇ ਹੱਥ ਨਹੀਂ ਨਿਬੜਿਆ। ਮੈਂ ਕਿਹਾ ਮਾੜਾ ਮੋਟਾ ਕੱਟ ਕੇ ਫੇਰ ਲਾਉਂਗੀ।
ਜਾਓ ਪਾਪਾ ਨੂੰ ਕਹਿ ਦੋ। ਹੈ
ਮੈਂ ਕਿਹਾ ਆਹ ਕੱਟ ਕੇ ਸੂਟ ਥੋੜਾ ਬਹੁਤਾ।
ਇਹਦੇ ਮੋਟਰ ਚੈਨ ਕਿੱਥੇ ਆ?
ਕਿਹੜੀ ਦੀ ਚੈਨ?
ਆ ਦੇ।
ਇਹਦੀ ਚੈਨ ਉਹ ਪਈ
ਕਿੱਥੇ?
ਆਹ ਤੇ
ਉਹ ਉਹਦੇ ਪਿੱਛੇ ਉਹਦੇ।
ਯਾਰ ਭਾਈ ਨੂੰ ਕਹਿਣਾ ਸੀ ਤੂੰ ਕਾ ਤੇ ਅੱਧੀ ਵਾਰ ਦੇਖ ਲਓ ਯਾਰ, ਲੈ ਲਓ ਐਵੇਂ ਇਹ 'ਚ ਕੋਈ ਬਚ ਨਾ ਜਾਵੇ ਯਾਰ।
ਆਹ ਆਹ ਝਾੜੂ ਦੇ ਕੋਲ ਪਿਆ। ਲਿਆ ਮੈਂ ਲਾਵਾਂ ਕੱਢਾਂ।
ਉਹ ਤਾਂ ਕੱਢ ਲੈਣੀ ਮੈਂ।
ਧਿਆਨ ਨਾਲ।
ਮੈਂ ਜਿਹੜੀ ਗੱਲ ਕਰਦਾ ਉਹ ਨਹੀਂ ਸੁਣਦੇ।
ਉਹੀ ਐਕਟਿਵਾ ਨਾ ਉੱਪਰ ਉਹ ਤੋਂ ਹੁੰਦੀ ਆ ਉਹ ਹਨਾ, ਉਹਦੇ ਲੱਗਦੀ ਆ ਉੱਪਰੋਂ।
ਉਹੀ ਮੈਂ ਕਹਿੰਦੀ ਉਹਨਾਂ ਲੱਗਦੀ ਆ।
ਉਹੀ ਤਾਂ ਗੱਲ ਆ। ਉਹਨਾਂ ਨਾਲ ਉੱਤੇ ਉਹ ਦੇਖੋ, ਉਹ ਵੱਜੀ ਹੋਈ ਆ ਉਹਦੇ ਵਿੱਚ ਉਹਦੇ।
ਨਹੀਂ ਨਹੀਂ,
ਲੱਗੀ।
ਬਚਾ ਆ ਐਵੇਂ ਯਾਰ, ਮੈਂ ਕਿਹਾ ਫੋਨ ਫੋਨ ਚ ਪੈ ਜੂ ਯਾਰ।
ਉਹੀ ਚੀਜ਼ ਦਾ ਡਰ ਲੱਗਦਾ ਆ।
ਆਹ ਟੁੱਟੀ, ਇੱਥੋਂ ਟੁੱਟੀ ਆ ਚੈਨ।
ਕਿੱਥੋਂ ਟੁੱਟੀ ਆ?
ਦੋ ਤਿੰਨ ਜਗ੍ਹਾ ਟੁੱਟੀ ਹੋਆ।
ਲੈ ਆ ਪਿਆ। ਆਲੂ ਵੀ ਚੱਕਾਂ ਹੈਂ?
ਆਲੂ ਵਾਲੇ ਉੱਪਰ ਹੀ ਆ।
ਆਹੋ, ਆਲੂ ਕੱਢ ਕੱਢਣੇ ਹੀ ਪੈਣੇ ਆ। ਅਮਰੂਦ ਕਿੱਥੇ ਸਿੱਟੇ ਆ?
ਬਲੌਕ ਭੈਣ ਦੇ ਦੇਖੀ ਉੱਪਰ ਫੋਨ ਮੇਰਾ ਕਿੱਥੇ ਆ?
ਖਾਣ ਲਈ ਕੱਢਿਆ ਆ।
ਨਹੀਂ, ਆਹ ਥੱਲੇ ਸਿੱਟਿਆ ਆ।
ਮੇਰਾ ਫੋਨ, ਮੇਰਾ ਫੋਨ।
ਤੁਹਾਡਾ ਫੋਨ
ਉੱਪਰ ਹੀ ਹੋਣਾ।
ਨਹੀਂ ਨਹੀਂ,
ਨਹੀਂ ਤੁਹਾਡੇ ਕੋਲ ਸੀ। ਤੁਹਾਡੇ ਤੁਸੀਂ ਰੱਖਤਾ ਉੱਧਰਲੀ ਸਾਈਡ ਮੈਨੂੰ
ਮੈਂ ਦੇਖੀ ਕਿੱਥੇ ਰੱਖਿਆ ਯਾਰ।
ਤੇ
ਲੱਗਦਾ
ਉਹ ਨਹੀਂ,
ਆਪਾਂ ਲੱਗੇ ਨਾਲ ਮਟਰ ਕੱਢ ਲਏ ਆ, ਆਲੂ ਉਲੂ ਕੱਟਦੇ ਆ, ਪਿਆਜ਼, ਫੇਰ ਬਣਾਉਂਦੇ ਆ ਰੋਟੀ।
ਫੋਨ ਕਿੱਧਰ ਗਿਆ?
ਮੈਂ ਤਾਂ ਯਾਰ ਇੱਥੇ ਰੱਖਿਆ ਯਾਰ।
ਬਣਾਉਣੀ ਆ ਚਾਹ ਪੀਣ ਨੂੰ ਜੀ ਕਰਦਾ ਆ ਤੇ ਹੁਣ
ਇਹਦੇ ਤੇ ਰੱਖਿਆ ਸੀ ਤੁਸੀਂ?
ਫਰਿੱਜ ਤੇ ਦੇਖ ਲਾ।
ਫਰਿੱਜ ਤੇ ਤਾਂ ਹੈ ਨੀ ਗਾ। ਉਹ ਤੇ ਪਿਆ ਆਹ ਦੇ।
ਕਿੱਥੇ ਆ?
ਇਹ ਨਹੀਂ ਜਾਂਦਾ ਮੈਂ ਫਰਿੱਜ ਕਿੱਥੇ ਆ।
ਮੈਂ ਕਿਹਾ ਪਰਲੀ ਸਾਈਡ ਤੇ ਪਿਆ ਆ ਦੇ।
ਮੈਂ ਪਾਲੀ ਸਾਈਡ ਰੱਖਿਆ ਨਹੀਂ, ਮੈਂ ਤਾਂ ਉਹਦੇ ਰੱਖਿਆ ਸੀ।
ਆਹ ਨਹੀਂ, ਉਰੇ ਨੀ ਗਾ, ਉਹ ਪਰੇ ਬਨੈਣ ਤੇ ਮੰਨੂ ਦੀ ਦੇ।
ਪਲਾਸ ਦੇਖੀ ਪ੍ਰੀਤ,
ਤੇ
ਪਲਾਸ ਪਲਾਸ ਬੈੱਡ ਦੇ ਥੱਲੇ ਆ, ਕੋਠੇ ਤੇ,
ਮਿਰਚਾਂ ਕੱਢ ਲਵਾਂ ਵਿੱਚੋਂ ਸਬਜ਼ੀ। ਤਿੰਨ ਸਬਜ਼ੀਆਂ ਲਈਆਂ ਤੇ ਮਿਰਚਾਂ ਉਹਨੇ ਚਾਰ ਕਪਾਈਆਂ ਸਬਜ਼ੀ ਵਾਲੇ ਨੇ।
ਪਲਾਸ ਚਾਹੀਦਾ ਮੈਨੂੰ, ਮੈਂ ਦੇਖਣਾ। ਮੈਂ ਉਸ ਦਿਨ ਕੱਲ
ਪਲਾਸ
ਕੋਠੇ ਤੇ ਬੈੱਡ ਦੇ ਥੱਲੇ ਆ।
ਨੂੰ ਮੈਂ ਮੋਟਰਸਾਈਕਲ ਤੇ ਜਾਣਾ ਹੈ।
ਉੱਥੇ ਕਿੱਦਾਂ, ਇੱਥੇ ਵੀ ਪਿਆ ਸੀਗਾ।
ਫਿਰ ਉਹ ਮੈਂ ਨਹੀਂ ਦੇਖਿਆ, ਮੈਂ ਕੋਠੇ। ਹਾਂਜੀ ਜੀ, ਹੁਣ ਆਪਾਂ ਲੱਗੇ ਆਲੂ ਕੱਟਣ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ, ਇਸ ਕਰਕੇ ਅਸੀਂ ਲੇਟ ਹੋ ਗਏ। ਹਾਂਜੀ, ਜਿੱਧਰ ਵਿਕਰਮ ਬਹਿੰਦੇ ਹੁੰਦੇ ਆ ਨਾ, ਉੱਧਰਲੀ ਸਾਈਡ ਆ, ਨੁੱਕਰ 'ਚ ਥੱਲੇ। ਫੋਨ ਵੀ ਨਹੀਂ ਲੈ ਕੇ ਗਿਆ ਟਾਰਚ ਲਈ।
ਮੈਂ ਇੰਨੀ ਚੈਨ ਕਿੱਥੇ ਲੱਗੀ ਬੰਦਾ ਹੋਊ
ਕੀ ਹੋ ਗਿਆ?
ਢਿੱਡ ਭਰ ਗਿਆ ਮੇਰਾ।
ਢਿੱਡ ਭਰ ਗਿਆ ਮੇਰਾ। ਤੇਰਾ ਢਿੱਡ ਆਪ ਹੀ ਭਰਨਾ ਆ।
ਆ ਲੈ ਪਲਾਸ।
ਠੀਕ ਆ, ਥੱਲੇ ਰੱਖ ਦੋ।
ਉਹ ਆ ਅੱਗੇ ਮੋਟਰਸਾਈਕਲ ਆ ਗਿਆ। ਹੁਣ ਮੰਮੀ ਨੂੰ ਲੰਘਣਾ
ਦੇ ਪਲਾਸ, ਦੇ ਪਲਾਸ।
ਮੰਮੀ ਨੂੰ ਲੰਘਣਾ ਔਖਾ ਹੋ ਗਿਆ।
ਆ ਲੈ ਪਾਣੀ। ਇੱਕ ਚੱਪਲ ਪੈਰ ਦੇ ਪਾਈ ਹੈ, ਇੱਕ ਉਹ ਪਈ ਹੈ।
ਮੰਮਾ ਨੇ ਇੱਕ ਚੱਪਲ ਪਾਈ, ਇੱਕ ਚੱਪਲ ਪਾਈ। ਹਾਂ,
ਤੇ ਚੈਨ ਤਾਂ ਸਾਡੀ ਦੋ ਜਗ੍ਹਾ ਤੋਂ ਤੋੜ ਕੇ ਲੈ ਗਿਆ ਆ।
ਕੱਟ ਲਏ ਪਿਆਜ਼।
ਕੱਟਦੀ ਪਈ
ਸਾਨੂੰ ਬਾਹਰ ਹਨੇਰਾ ਬਹੁਤ ਹੋ ਗਿਆ ਅੱਜ।
ਗਰਮੀ ਲੱਗਣ ਡਈ ਆ, ਬੂਹਾ ਖੋਲਦੀ।
ਬਾਹਰ ਦੇਖੋ। ਅ, ਦੁੱਧ ਵਿੱਚੋਂ ਕੱਢ ਲਿਆ ਸੀਗਾ ਨਾ?
ਆਹ ਦੇ ਫਰਿੱਜ 'ਚ ਪਿਆ, ਉਹੀ ਵਾਲ ਲਾ ਜਦ ਤੱਕ ਉਹਨੂੰ।
ਅੱਛਾ।
ਮੰਮੀ, ਕੋਈ ਚੱਜ ਸਵਾਦ ਦੀ ਗੱਲ ਕਰ। ਪੌਣੇ ਪੌਣਾ ਕਹਿਣਾ ਚੈਨ ਸਾਈਕਲ ਦਾ।
ਮੈਂ ਕੱਪੜੇ ਪਹਿਲਾਂ ਹੈ
ਗਰਮੀ ਬਹੁਤ ਜ਼ਿਆਦਾ ਹੋਈ ਪਈ ਨਾ। ਗਰਮੀ।
ਉੱਥੇ ਪੰਜ ਸੌ ਦਾ ਖਰਚਾ ਆਇਆ ਤੂੰ ਪੰਜ ਸੱਤ ਸੌ
ਕੱਪੜੇ ਬਦਲਾਂ।
ਹਾਂ,
ਰੁਪਏ ਦਾ।
ਕਰ ਕਿੱਥੇ ਆ?
ਖਰਾਬ ਹੋ ਗਈ ਇਹ ਹੁਣ ਚੈਨ।
ਹੋਰ।
ਸਾਡੀ ਮੋਟਰਸਾਈਕਲ ਦੀ ਚੈਨ ਖਰਾਬ ਹੋ ਗਈ, ਇਸ ਕਰਕੇ ਕਿਉਂਕਿ ਕਿਤੇ ਜਦੋਂ ਆਉਣਾ ਜਾਣਾ ਪੈਂਦਾ ਫਿਰ ਮੋਟਰਸਾਈਕਲ ਗੱਡੀ ਸਾਡੇ ਤੋਂ ਬਾਰ-ਬਾਰ ਕੱਢੀ ਨਹੀਂ ਜਾਂਦੀ ਹੈਗੀ।
ਕਰ ਕਰ ਦੇ। ਉਹੀ ਉੱਥੇ ਮੂਹਰੇ ਗੱਡੀਆਂ ਵੀ ਖੜੀਆਂ ਨੇ।
ਮਨਵੀਰ, ਇਹਨੂੰ ਪਿੱਛੇ ਉਧਰ ਨੂੰ ਲੈ ਜਾਓ। ਤਾਂ ਤੁਸੀਂ ਕੀ ਕਰਦੇ ਆ? ਜਦੋਂ ਕੰਮ ਕਰਨਾ ਹੁੰਦਾ ਤੁਸੀਂ ਏਦਾਂ ਹੀ ਕਰਦੇ ਆ।
ਮੈਂ ਕਿਹਾ ਹਵਾ ਹਰੀ ਪਾ ਦਿੰਦੀ ਆ ਨਾ।
ਹੈਂ?
ਏਦਾਂ
ਆਹੋ,
ਹਵਾ ਹਰੀ। ਪਿਆਜ਼ ਉੱਪਰ ਬਾਹਰ
ਪਿਆਜ਼ ਸਾਡੇ ਤੋਂ ਨਿੱਕੇ ਨਿੱਕੇ ਜਿਹੇ ਰਹਿ ਗਏ।
ਇਹਦੇ ਵਿੱਚ ਹੈ ਆਲੂ।
ਹੂੰ ਹੂੰ
ਮੈਂ ਕਿਹਾ ਇਹਦੇ ਚ ਪਾ ਲਈਏ
ਆਲੂ ਹੁਣ ਆਪਾਂ ਇੱਥੇ ਦੇਖਦੇ ਆ, ਆਪਾਂ ਇੱਥੇ ਉਹ ਲਵਾ ਲੈਣੇ ਆ ਆਪਣੇ ਲਈ ਦੂਜੇ ਭਾਂਡੇ ਰੱਖਣ ਵਾਲਾ ਤੇ ਰੈਂਕ ਵਗੈਰਾ ਲਵਾ ਲੈਣਾ ਸਾਰਾ ਕੁਝ ਇੱਥੇ ਦੇਖਦੇ ਆ।
ਹਨਾ। ਆਹੋ, ਰੈਂਕ।
ਤੇ
ਆਲੂ ਕੱਟਾ।
ਆਲੂ ਕੱਟ ਲਓ।
ਪਾਣੀ ਵੀ ਨੀ ਪੀਤਾ ਘੋਟਾ।
ਨਵਾਂ ਪਾਣੀ ਮੰਮਾ ਨੇ ਪੀਣਾ ਪਾਣੀ, ਮੰਮਾ ਨੂੰ ਪਿਆਸ ਲੱਗੀ ਉਹਨੂੰ, ਮੰਮਾ ਨੂੰ ਪਾਣੀ ਵੀ ਦੇ ਦਈਏ ਆਪਾਂ।
ਇਹ ਪੈਕਟ ਪਾਇਆ।
ਹਾਂਜੀ।
ਪੈਕਟ ਚ ਦੁੱਧ ਥੋੜਾ ਨਹੀਂ ਨਿਕਲਦਾ
ਪੈਕਟਾਂ ਚੋਂ।
ਹੈ। ਆਹ ਸਬਜ਼ੀ ਵਿੱਚ, ਸਬਜ਼ੀ ਵਿੱਚ ਰੱਖਦੀ ਹਨਾ।
ਹਾਂਜੀ, ਸਬਜ਼ੀ ਮੁੜ ਖਰਾਬ ਨਾ ਹੋਵੇ ਨਾ ਬਾਹਰ।
ਆਹ ਭਿੰਡੀਆਂ ਆ ਖੋਲ ਤੇ ਆਲੂ ਕਾਹ ਚ ਕੱਟਾਂ?
ਹਾਂਜੀ।
ਕੁਛ ਨਹੀਂ, ਮੈਨੂੰ ਟੈਨਸ਼ਨ ਬਹੁਤ ਆ, ਮੂੰਹ ਤੇ ਬੋਲਦਾ। ਹਾਂ।
ਮੰਮਾ ਬਣਾਉਂਦੇ ਪਏ ਚਾਹ। ਸੋ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਦਾ ਹੈ ਦੱਸਿਓ ਜ਼ਰੂਰ। ਤੇ ਆਪਾਂ ਅੱਜ ਆਪਣਾ ਵਲੌਗ ਅਪਲੋਡ ਕਰ ਲਿਆ।
ਦਾ
ਸੋ
ਦਾਲ ਸਬਜ਼ੀ ਕਾਂਚ ਚ ਪਾ ਕੇ ਹੁਣ ਲੈ ਜਾਵੋ ਉੱਤੋਂ।
ਲੱਗ ਹੈ।
ਹੈਂ,
ਹੂੰ
ਡੂੰਘਾ ਉਹ ਡੂੰਘੇ ਤਾਂ ਉੱਧਰ ਰੱਖ ਦਾਂਗੇ
ਹੂੰ
ਰੋਟੀ। ਪਤਾ ਨੀ ਦਾਲ ਕਿੱਦਾਂ ਦੀ ਬਣੀ ਹੈ, ਬਣਾ ਦਿੱਤੀ ਆ। ਜੇ ਮਿਰਚ ਤੇਜ਼ ਨਾ ਹੋਣੀ, ਜੇ ਕਹਿੰਦਾ ਤੇਜ਼ ਹੋਣ, ਮੈਂ ਘੱਟ ਪਾਈ ਹੈ ਤੇ ਮੈਨੂੰ ਨਾ ਕਹਿੰਦਾ ਘੱਟ ਤੇਜ਼। ਮਿਰਚਾਂ ਭਾਂਡੇ 'ਚ ਪਾ ਕੇ ਲੈ ਵੀ ਪਾ ਕੇ ਖਾ ਲਓ। ਆ ਆ ਉਹ ਵੀ ਇਹ ਠੀਕ ਕਰਨਾ। ਰਾਤੀ ਵੀ ਕਹਿੰਦਾ ਹੀ ਘੱਟ ਆ।
ਕਦੀ ਕਹਿੰਦੇ ਮਿਰਚਾਂ ਤੇਜ਼ ਆ, ਜਿੱਦਾਂ ਅੱਜ ਉਹਦੇ ਚ ਹੋਇਆ।
ਆਹੋ, ਕਿਹਦੇ 'ਚ?
ਉਹਦੇ ਚ, ਦੂਜਿਆਂ ਚ, ਕੁਲਚਿਆਂ ਚ।
ਕੁਲਚਿਆਂ 'ਚ। ਹਮ।
ਮਨੇ ਜਾ ਪਾਪਾ ਕੋਲ ਜਾ ਕੇ ਉੱਪਰ ਦੁੱਧ।
ਉਹ ਅਗਲੇ ਤਿੱਖੇ ਹੀ ਬਣਾਉਂਦੇ ਆ, ਉਹ ਸਾਰੇ ਫਿੱਕੇ ਥੋੜੀ ਖਾਣ ਵਾਲੇ ਹੁੰਦੇ।
ਹੂੰ ਸੋ ਇਹਨਾਂ ਲਈ ਇੱਕ ਇਹਨਾਂ ਲਈ ਅਲੱਗ ਬਣਾਤਾ ਸੀ।
ਇਹ ਸਿਰ ਦੁਖਣ ਲੱਗ ਪਿਆ, ਮੈਂ ਗੋਲੀ ਵੀ ਖਾ ਕੇ ਹਟੀ।
ਹੈਂ?
ਗੋਲੀ ਵੀ ਖਾ ਕੇ ਹਟੀ।
ਮੈਂ ਤਾਂ ਆਉਂਦੀ ਨੇ ਪਹਿਲਾਂ ਗੋਲੀ ਖਾਧੀ ਭਰਾਵਾ।
ਮੈਂ ਆਪ ਖਾਧੀ, ਬਾਂਹ ਬੂਹ ਦੁਖਦੀ ਸਿਰ ਤੇ।
ਚਾਹ ਸਾਡੇ ਰਾਤ ਨੂੰ ਡੇਲੀ ਬਣਦੀ ਆ ਜੀ। ਅੱਜ ਚਾਰ ਪੰਜ ਦਿਨ ਹੋ ਗਿਆ।
ਫੇਰ ਵੀ ਮੈਂ ਕਿਹਾ ਚੱਲ ਬਣਾਈ ਆ, ਹੁਣ ਬਣਾ ਕੇ ਰੱਖਦੀ ਆ।
ਹੂੰ
ਬਾਥਰੂਮ ਜਾਵਾਂ। ਇਹਦਾ ਦੁੱਧ ਪਾ ਲਾ ਭਾਂਡੇ 'ਚ। ਮੁੰਡੇ ਦਾ। ਚਾਹ ਤਾਂ ਬਣ ਗਈ ਹੈ ਨਾ। ਪਤਾ ਨੀ ਮਿੱਠਾ ਕਿੱਦਾਂ ਦਾ।
ਚਾਹ ਦਾ ਬਣ ਹਲੋ।
ਖਰਾਬ ਹੋ ਗਿਆ ਵਾ।
ਕੀ ਨਹੀਂ, ਇਹ ਖਰਾਬ ਨਹੀਂ ਹੈ।
ਦੁੱਧ ਤੁਹਾਡੇ ਦਾ। ਇਹਨੂੰ ਇਹ ਪਾ ਦੇਣਾ ਸੀ, ਉਹ ਤਾਜ਼ਾ ਕੱਢ ਲਾ।
ਨੰਨੂ ਆ ਲੈ, ਆ ਪੀ ਲੈ ਦੁੱਧੂ।
ਇਹ ਹੁਣ ਪੀ ਲਊਗਾ ਤੇ ਫਿਰ ਉਹ ਹੀ ਹਨਾ।
ਆ ਵੀ ਪੀਵਾ, ਆ ਵੀ ਪੀਵੇ, ਆ ਵੀ ਦੁੱਧੂ ਪੀ ਲੈ।
ਕੀ ਕਰੀਏ, ਗਾ ਥੱਲੇ ਗਰਮੀ ਬਹੁਤ ਲੱਗਦੀ ਆ। ਹੁਣ ਉੱਪਰ ਗਈ ਦਾ ਕੰਮ ਕਰਕੇ ਫੇਰ ਹੀ ਜਾਂਦੇ ਇੱਕੋ ਵਾਰੀ। ਘੜੀ ਘੜੀ ਪੌੜੀਆਂ ਉੱਤਰ ਚੜ੍ਹਨੇ ਹੁੰਦੇ ਆ।
Welcome welcome. ਜਾਓ ਪਾਪਾ ਕੋਲ ਚੱਲਦੇ ਜਾਓ।
ਭਾਂਡੇ ਵੀ ਮੈਂ ਤਾਂ ਨਾਲ ਨਾਲ ਚੱਕਿਆ, ਦੋ ਕੁ ਰਹਿੰਦੇ ਸੀ ਧੋ ਲਏ ਤੇ ਜਿਹੜੇ ਰੋਟੀ ਵਾਲੇ ਹੋਊਗੇ ਫੇਰ ਧੋ ਦੇਵਾਂਗੇ, ਹਨਾ।
ਹੂੰ ਉਹ ਉਧਰੋਂ ਬਣਾਓ ਕਿਉਂਕਿ ਨਾ ਤੁਹਾਡਾ ਜਦੋਂ ਨਾ ਲਾਈਟ ਪੈਂਦੀ ਹੈ ਨਾ, ਲਾਈਟ ਨਹੀਂ ਪੈਂਦੀ, ਇਧਰੋਂ ਲਾਈਟ ਪੈਂਦੀ ਹੈ।
ਹੈਂ, ਆਹ ਤਾਂ ਚਿੱਟਾ ਚਿੱਟਾ ਵਾ।
ਬਹੁਤ ਘੱਟ ਲੋ ਜੀ ਆਉਂਦੀ ਹੈ, ਫਿਰ ਉਹ ਦੇਖਣ ਵਾਲੇ ਕਹਿੰਦੇ ਆ ਕਿ ਮਤਲਬ ਸਹੀ ਨਹੀਂ ਵਲੌਗ।
ਲੈ ਆਹ ਕੀ ਆ ਗਿਆ, ਆਹ ਕੀ ਹੋ ਗਿਆ?
ਕੀ ਹੋ ਗਿਆ? ਕੁਛ ਨਹੀਂ ਹੋਇਆ।
ਏਦਾਂ ਸਹੀ ਹੈ।
ਯੈਸ, ਸਹੀ ਹੈ।
ਦਾੜਾਂ ਮੇਰੀਆਂ ਬਹੁਤ ਦੁਖਦੀਆਂ ਨੇ ਦੋ ਕੁ ਦਿਨਾਂ ਦਾ। ਅੱਜ ਦੋ ਦਿਨ ਹੋ ਗਏ ਦੁਖਦੀਆਂ, ਮੈਂ ਚੌਲ ਖਾ ਲਏ। ਅੱਜ ਮੈਂ ਖਾਏ ਸਵਾਦ ਨਾਲ ਰਾਤੀ, ਨਾ ਖਾਂਦੀ ਸਹੀ ਸੀ।
ਰਾਤ ਸਾਰੀ ਰਿੜਕਦੀ ਰਹੀ।
ਹੁਣ ਜਿਹੜੀ ਉਹ ਦਵਾਈ ਸੀਗੀ ਉਹ ਖਾ ਹੋਊਗੀ?
ਹੋਰ ਖਤਮ ਹੋ ਗਈ, ਕੈਪਸੂਲ ਰਹਿ ਗਏ ਆ।
ਕੱਲ ਨੂੰ ਫੇਰ ਲੈ ਆਇਓ।
ਆਹ ਵੇਖ ਲੈ, ਵੇਖੂਗੀ।
ਦਿਖਾ ਕੇ।
ਦਿਖਾਉਣੀ ਕੀ ਆ, ਰੇਸਾ ਦੀ ਦਵਾਈ ਲੈ ਆਉਣੀ, ਚੌਲ ਖਾਧੇ ਆ, ਨਤੀਜਾ ਨਹੀਂ ਤਾਂ ਹਟ ਜਾਣੇ ਸੀ।
ਉਹ ਕੋਈ ਫਾਇਦਾ ਨਹੀਂ ਨਾ ਕੋਈ ਵੀ ਹੁੰਦਾ ਹੈਗਾ ਦਵਾਈ ਖਾਣ ਦਾ।
ਹੋਰ ਹੁਣ ਜਦੋਂ ਤੁਸੀਂ ਖਾਂਦੇ ਫਿਰ ਮੇਰੇ ਤੋਂ ਰਹਿ ਹੁੰਦਾ, ਮੈਂ ਵੀ ਖਾ ਲਿਆ ਕੱਲ੍ਹ।
ਹਾਂ।
ਪਹਿਲਾਂ ਤਾਂ ਮੈਂ ਖਾਧੇ ਨਹੀਂ, ਕੱਲ੍ਹ ਖਾ ਲਏ।
ਹਾਂ, ਤਾਂ ਹੀ ਹੈ ਨਾ ਫਿਰ।
ਹੁਣ ਕਿੰਨੇ ਤੁਸੀਂ ਖਾਂਦੇ ਕਿੰਨੇ ਦਿਨ ਹੋ ਗਏ, ਮੈਂ ਕਿਹਾ ਮੈਂ ਕਿਹਾ ਅੱਜ ਮੈਂ ਵੀ ਖਾਈ ਲਵਾਂ। ਰਾਤੀ ਖਾ ਬੈਠੀ। ਦਿਲ ਤਾਂ ਕਰਦਾ ਹੀ ਹੈ ਚੌਲਾਂ ਨੂੰ ਖਾਣ ਨੂੰ। ਹੱਥ ਦੇਖ ਲਾ ਚਾਹ। ਦੋਨੇ ਸਗਲੇ ਹੋ ਗਏ ਖਰਾਬ। ਹੈ ਤਾਂ ਧੋ ਦੇ ਨਾਲ ਲੱਗਦੇ ਹੈ ਨੀ ਉੱਪਰ ਆ ਗਈ ਇੱਥੇ। ਅੱਛਾ, ਹੁਣ ਰੋਟੀ ਰੋਟੀ ਕਾਹ 'ਚ ਪਾਉਣੀ ਸਬਜ਼ੀ?
ਹਾਂਜੀ, ਰੋਟੀਆਂ ਉਹਦੇ ਚ ਥਾਲਾਂ ਥਾਲਾਂ 'ਚ।
ਹੈਂ? ਮੈਂ ਕਿਹਾ ਜੇ ਦਾਲ ਜੇ ਜੇ ਦਾਲ ਡੂੰਘੇ 'ਚ ਪਾਉਣੀ ਆ ਤੇ ਫਿਰ ਦੁੱਧ ਹੋਰ ਭਾਂਡੇ 'ਚ ਰੱਖ ਦੇ।
ਨੰਨੂ, ਉੱਪਰ ਹੀ ਚੱਲ ਪੁੱਤ, ਇੱਥੇ ਕੋਈ ਉਹ ਨਾ ਆ ਜਾਵੇ ਚੀਜ਼ ਉਹ।
ਇੱਥੋਂ ਦੇ ਖੁੱਲ੍ਹਾ ਜਿਹਾ ਭਾਂਡਾ ਹੈਗਾ ਕੋਈ? ਉਹ ਪਲਾਸਟਿਕ ਦਾ ਡੱਬਾ ਕੱਢ ਜਿਹਦੇ 'ਚ ਮਲਾਈ ਨਹੀਂ ਸੀ ਰੱਖੀ,
ਹਾਂ।
ਉਹਦੇ 'ਚ ਰੱਖ ਦੇ ਦੁੱਧ। ਭਾਵੇਂ ਆਹ ਪਾਣੀ ਵਾਲੇ ਰੱਖਣੇ 'ਚ ਰੱਖ ਦੇ ਵੀ ਠੰਡਾ ਰਹੂਗਾ ਰਾਤ ਨੂੰ।
Daddy, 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 daddy.
ਹੈਗੀ ਇੱਕ ਸਿਆਲਾਂ ਨੂੰ ਇੱਥੇ ਮੌਜ ਹੈ ਤੇ ਗਰਮੀਆਂ ਨੂੰ ਔਖਾ ਹੈ ਨਾ।
ਹਾਂ, ਗਰਮੀਆਂ ਨੂੰ ਔਖਾ ਫਿਰ।
ਸਿਆਲਾਂ ਨੂੰ ਤਾਂ ਕਿਤੇ ਹਵਾ ਵੀ ਨਹੀਂ ਮੈਨੂੰ ਲੱਗਦੀ, ਫੇਰ ਵੀ ਕਿਤੇ ਨਾ ਕਿਤੇ ਹਵਾ ਦੇਖੀ ਆ ਹੀ ਜਾਣੀ ਹੈ, ਹਨਾ?
ਹਾਂ, ਉਦੋਂ ਸਿਆਲਾਂ ਦੇ ਇੱਥੇ ਹੀ ਲੱਗਿਆ ਕਰਨੀ।
ਆਹੋ, ਆਉਣੀ ਆਉਣੀ ਕਿਤੇ ਨਾ ਕਿਤੇ ਹਵਾ। ਹੁਣ ਦੇਖ ਲਾ, ਹੁਣ ਲੱਗਦੀ ਨਹੀਂ ਕਿ ਕਿਤੇ ਹਵਾ ਆਉਂਦੀ ਹੈ, ਹੈਗਾ ਰਸਤਾ ਕਿ ਨਹੀਂ। ਗੱਡੀ ਮੈਨੂੰ ਲੱਗਦੀ ਚੀਚੂ ਚੀਚੂ ਕਰਦੀ ਸੀਗੀ।
ਜੀਜੂ ਜੀਜੂ।
ਆਹੋ, ਚੀਚੀ ਜਿਹੀ ਮਾਰਦੀ ਜਿੱਦਾਂ ਅੱਗੇ ਮਾਰਦੀ ਸੀ।
ਨਹੀਂ, ਆਪਾਂ ਤਾਂ ਸਾਇਲੈਂਟ ਕਰਤਾ ਵਾ।
ਦੇਖ ਤਾਂ ਪਤਾ ਨਹੀਂ ਕਿਹਦੀ ਮੈਨੂੰ ਗੱਲਾਂ ਕਰਦੀ, ਮੈਂ ਦੇਖਿਆ ਵੀ ਉਹ ਫੇਰ ਕਰਦੀ ਨਹੀਂ ਸੀ। ਮੈਂ ਕਿਹਾ ਦੇਖਦੇ ਹਾਂ ਇੱਕ ਵਾਰੀ ਲੌਕ ਕਰਕੇ। ਹੈਂ? ਹਾਏ, ਕੀ ਕਹਿੰਦੀ? ਦੁੱਧ ਰੱਖ ਉਹਦੇ ਵਿੱਚ।
ਕਾਹਦੇ 'ਚ ਰੱਖਣਾ ਆ?
ਆਹ ਚਿੱਟਾ ਜਿਹਾ ਡੱਬਾ ਉਹ ਥੱਲੇ ਪਿਆ ਮਲਾਈ ਵਾਲੇ ਵਿੱਚ ਸੀ। ਹਾਂ, ਇਹਦੇ ਵਿੱਚ ਦੁੱਧ ਰੱਖ ਦੇ, ਉਹ ਡੂੰਘਾ ਲੈ ਲਾ, ਉਹ 'ਚ ਸਬਜ਼ੀ ਪਾ ਲੈਣੀ, ਹਨਾ? ਹਾਂ ਹਾਂ, ਡੋਲਣਾ ਜਾਵੇ। ਇਹਦੇ ਚ ਰੱਖ ਉਹਦੇ ਚੋਂ ਬੋਤਲਾਂ ਕੱਢ ਲੈ ਦੋ ਪਾਣੀ ਵਾਲੀਆਂ। ਮੈਂ ਕਿਹਾ ਠੰਡੇ ਥਾਂ ਆ ਇੱਥੇ ਹੀ ਪਏ ਆ।
ਇੱਥੇ ਚੌਲ ਪਏ ਸੀ।
ਮੈਂ ਤਾਂ ਹੁਣ ਖਾਂਦੀ ਨਹੀਂ, ਮੈਂ ਤਾਂ ਲੱਗੀ ਸੀ ਹੁਣ ਸਿੱਟਣੀ। ਆਹ ਸ਼ਿਮਲਾ ਮਿਰਚ ਸਿੱਟਣੀ ਉਦਣ ਦੀ ਪਈ ਆ। ਥੋੜ੍ਹੀ ਜਿਹੀ ਪਈ ਆ ਕੋਲੀ 'ਚ ਨਹੀਂ।
ਹੂੰ।
ਉਹ
ਹੋ ਜਾਣਗੇ ਮਿਰਚ।
ਕੋਸੇ ਜਿਹੇ ਦਾਲ ਬਥੇਰੀ ਗਰਮ ਆ।
ਮਨਵੀਰ, ਚੱਲ ਪੁੱਤ ਕੋਠੇ ਤੇ।
ਨਹੀਂ ਆਉਣਾ ਕੁਛ ਵੀ, ਉਹ ਮੀਂਹ ਚ ਆਉਂਦੀਆਂ ਆ, ਉੱਦਾਂ ਨਹੀਂ ਆਉਣਾ ਆਉਂਦੀਆਂ। ਜਦੋਂ
ਆਪਾਂ ਲੈ ਲਈਏ ਸਾਰਾ ਸਮਾਨ।
ਕੌਲੀਆਂ ਲੈ ਲਾ, ਉਹ ਜੇ ਵੱਡੀ ਕੌਲੀ।
ਮਿਰਚਾਂ ਚ ਚੂਰ ਕੇ ਸ਼ਾਮ ਪਤਾ ਲੱਗ ਜੇ। ਹਾਂ, ਰਹਿੰਦੇ ਉਹ ਲੈ ਲਾ ਖੁੱਲੀ ਜਿਹੀ ਕੋਲੀ ਆਹ ਦੇਖੋ ਹੋਰ ਕੋਈ ਆਹ ਆਹ ਆਹ। ਭਾਂਡੇ ਨੀ ਨਾ ਰੱਖ ਹੁੰਦੇ ਹੈਗੇ, ਵੱਡੇ ਭਾਂਡੇ ਫਿਰ।
ਉਹਨਾਂ ਨੇ ਕਿਹਾ ਤਾਂ ਸੀਗਾ ਭਾਜੀ ਮੈਨੂੰ।
ਉਹ ਰਹਿ ਜਿਹੇ ਕਹਿੰਦੇ ਹੈਗੇ ਪਰ ਲਾ ਲੈਂਦੇ ਆ ਨਾ।
ਹਮ।
ਉਹਦੇ ਵਿੱਚ ਵੱਡੇ ਭਾਂਡੇ ਤਾਂ ਆ ਹੀ ਜਾਊਗੇ, ਛੋਟੇ ਵੀ ਆ ਜਾਇਆ ਕਰਨਗੇ ਨਾ।
ਹਾਂ। ਹੋਰ।
ਕਹਿੰਦੇ ਜਿਹੜੇ ਲੱਕੜੀ ਦੇ ਬਣਾਏ ਸੀ ਉਹ ਵੀ ਲੈ, ਉਹ ਵੀ ਦੇ ਦੇਣੇ ਆ।
ਕਿੱਦਾਂ?
ਇੱਥੇ ਰੱਖਣੇ ਇਹਦੇ ਜਿਹੜੇ ਬਣੇ ਸੀ ਸਮਾਨ ਰੱਖਣ ਵਾਲੇ।
ਹਮ। ਹਾਂਜੀ ਹਾਂਜੀ। ਕੀ ਕਰਨਾ?
ਬੂਟ ਪਾਉਣ ਡਿਆ।
ਅੱਧੀ ਰਾਤ ਨੂੰ ਪਾਉਣੇ ਤੂੰ।
ਲੂਣ ਵਿੱਚ ਰੱਖ ਲਈ ਪ੍ਰੀਤੀ ਚੇਤੇ ਨਾਲ ਨਾ, ਕਿਉਂਕਿ ਹੁਣ ਮੈਨੂੰ ਲੂਣ ਦਾ ਨਹੀਂ ਪਤਾ। ਆ ਗਿਆ ਸਮਾਨ ਸਮਾਨ ਦੇ ਇੱਥੇ ਦੀਦਾ ਵੀ ਹੈ ਨਹੀਂ। ਠੀਕ ਆ, ਇੱਦਾਂ ਹੀ ਦੀਦਾ।
ਆਪੂ ਦਾਲ।
ਚਲ
ਹੋ ਜਾਣੀ।
ਹੋਰ ਫਿਰ ਲੂਣ ਪਾ ਲਾ ਕਿਸੇ ਕੋਲੀ 'ਚ ਇੱਥੋਂ ਨਿੱਕੀ ਹੈਂ, ਪਲਾਸਟਿਕ ਦੀ ਝੋਲੀ ਪਾ ਲਾ ਕਿ ਨਹੀਂ। ਉਹ ਇੱਕ ਕੰਮ ਭੁੱਲ ਗਿਆ ਚੇਤਾ ਲਿਆਉਣ ਦਾ, ਪਿਆਜ਼ ਵੀ ਰਹਿ ਗਏ, ਖੰਡ ਵੀ ਰਹਿ ਗਈ।
ਕਿਹੜਾ?
ਹੂੰ ਸਵੇਰ ਨੂੰ ਸਵੇਰੇ ਜਾਣਾ ਪੈਣਾ ਮੈਨੂੰ।
ਚੱਲ ਕੋਈ ਨਹੀਂ ਸੀ।
ਇਹ ਸੁੱਕੀ ਕੋਲੀ ਦੇਖ, ਉਹ 'ਚ ਲੂਣ ਪਾ ਲਾ।
ਆ ਸੁੱਕੀ।
ਹੂੰ ਅੱਧੀ ਕੁ ਪਲੇਟ ਦੇ। ਅੱਜ ਰੋਟੀਆਂ ਨਹੀਂ ਚੋਪੜਨੀਆਂ, ਘੇ ਰਹਿ ਲੈ ਗਏ ਆਪਣਾ ਹਨਾ।
ਕੋਈ ਨਾ, ਸਮਾਨ ਤਾਂ ਆਪਣਾ ਕਿੰਨੇ ਰਹਿ ਗਿਆ, ਕੋਈ ਗੱਲ ਨਹੀਂ।
ਆਹੋ, ਚੇਤਾ ਹੀ ਨਹੀਂ।
ਬੋਲੋ।
ਆ ਆਹ ਪਰੇ ਸਮਾਨ ਜਿਹੜਾ ਚੱਕ ਕੇ ਨਾ ਇਹਦੇ ਉੱਪਰ ਰੱਖਦੇ, ਲੂਣਦਾਨੀ ਤੇ ਆਹ ਵਾਲਾ ਬੋਤਲ ਉੱਧਰ ਰੱਖਦੇ ਆ, ਚਾਹ ਵਾਲਾ ਇੱਥੇ ਰੱਖਦੇ, ਫੇਰ ਗਿੱਟੀ ਵਿਹਲੀ ਹੋਣੀ ਆ।
ਮੈਂ ਆ ਗਿਆ, ਇੱਕ ਮਿੰਟ ਮੈਨੂੰ ਮਾੜਾ ਇੱਕ।
ਗਿੱਟੀ ਦਾ ਫਲਾਸ ਪੈ ਗਿਆ। ਕੀ ਲੱਭਦੀ
ਮੈਂ ਇੱਕ ਪਲੇਟ ਜੀ ਲੱਭਦੀ ਇਹਦੇ ਤੇ ਰੱਖਣ ਲਈ।
ਆਹ ਫੜ ਮੈਨੂੰ ਮਾੜਾ ਜਿਹਾ, ਤੂੰ ਫੜ ਹੁਣ, ਮੈਂ ਦੇਖਦੀ ਹਾਂ। ਹੂੰ।
ਮੰਮੀ ਸਾਡੇ ਤੋਂ ਫੋਨ ਐ ਕਰਕੇ ਫੜਦੇ, ਏਦਾਂ ਫੜਨਾ ਪੈਂਦਾ।
ਫੇਰ ਤੂੰ ਫੜ ਹੁਣ ਮੇਰੀ ਬਾਂਹ ਤੇ ਕਰਵਾ।
ਮੋਟਰਸਾਈਕਲ ਤੇ ਬਹਿਣਾ ਆਪਾਂ ਬਹਿਨੇ ਆ।
ਇਹ ਤਾਂ ਸੈੱਟ ਜਿਹਾ ਕਰਕੇ ਰੱਖਣਾ।
ਮੰਨੂ, ਪਾਪਾ ਚੱਲੇ, ਪਾਪਾ ਚੱਲੇ।
ਪਲੇਟ ਕਿਹੜੀ ਲੈਣੀ ਹੈ?
ਪਲੇਟ ਇਹਦੇ ਤੇ ਰੱਖਣ ਲਈ।
ਆਹ ਲੈਣੀ ਆ ਦੋ ਵੱਡੀ ਆ, ਛੋਟੀਆਂ ਹੈਗੀਆਂ ਸੀ।
ਹਾਂ, ਰੱਖ ਲਓ, ਨਹੀਂ ਤਾਂ।
ਆਹ ਲੈਣੀ ਹੈ ਨਾ, ਆ ਜਾਊ। ਆ ਆ ਗਈ।
ਆਏ
ਹੋਰ ਕੁਛ?
ਬਸ ਸਹੀ ਆ ਬਸ।
ਤੇ ਦਾਲ ਖਾਣਾ ਪਾਉਣ ਚਮਚਾ।
ਚਮਚ ਚਮਚ ਹਾਰੇ ਦੋ ਦੋ ਰੱਖੇ।
ਇਹਨਾਂ ਪੈ ਜਾਊਗੀ ਉਹ ਡੂੰਘੇ ਚੋਏ ਕੋਲੀਆਂ ਚ।
ਪਿੰਕ ਚਮਚ ਕਿੱਥੇ ਆ?
ਪਤਾ ਨੀ, ਉਹ ਉਹ ਉਹਨਾਂ ਨਹੀਂ ਪੈਣੀ ਪਿੰਕ ਨਾ ਉਹ ਦੂਸਰਾ ਆ।
ਮਨਵੀਰ, ਤੂੰ ਮੋਟਰਸਾਈਕਲ ਤੇ ਨਹੀਂ ਬਹਿਣਾ, ਆਪਾਂ ਚੱਲੇ ਆ ਕੋਠੇ ਤੇ।
ਉਹ ਗਲਾਸ ਹਨਾ।
ਹੈਂ?
ਦਾਲ ਨੂੰ ਮੈਂ ਕਿਹਾ ਬੱਤੀ ਨੇ ਬਹੁਤ ਅੱਜ ਖਰਾਬ ਕੀਤਾ।
ਆਹ ਦੇਖੋ ਵੀ ਸਾਡੀ ਦਾਲ, ਸਾਡੀ ਦਾਲ, ਦਾਲ, ਵਾਹ ਜੀ ਵਾਹ।
ਆਹ ਕੁੱਕਰ ਹੈ ਨਹੀਂ ਹੁਣ, ਇਹਦੇ ਵਿੱਚ ਰਿੱਝਣ ਡਈ ਆ ਵਿਚਾਰੀ।
ਹੈਂ?
ਕੁੱਕਰ ਹੈ ਨਹੀਂ, ਇਹਦੇ ਵਿੱਚ ਰਿੱਝਦੀ ਪਈ ਆ।
ਉਹ ਹੀ ਹੁਣ ਕੁੱਕਰ ਹੈ ਨਹੀਂ ਤੇ ਇਸ ਕਰਕੇ ਇਹਦੇ ਵਿੱਚ ਰਿੱਝਦੀ।
ਕੁੱਕਰ ਪਿਆ ਆ, ਬਦਲਾ ਕੇ ਲਿਆਉਣਾ ਹੈ। ਮੈਨੂੰ ਲੱਗਦਾ ਚੱਲਦਾ ਤਾਂ ਹੈਗਾ ਆ, ਉਹ ਚੱਲਦਾ ਹੈਗਾ, ਪਰ ਉਹਦੀ ਜਿਹੜੀ ਸਿਟੀ ਆ ਨਾ, ਖਰਾਬ ਹੋਈ ਆ, ਲਿਆਉਣਾ ਪੈਣਾ ਬਦਲਾ।
ਹੈ। ਹਾਂ, ਅਸੀਂ
ਹੈਂ?
ਪਤਾ ਗੱਲ ਕੀ ਹੈ, ਅਸੀਂ ਇਹ ਸਿਲੰਡਰ ਯੂਜ਼ ਨਹੀਂ ਕੀਤਾ ਇੱਥੇ, ਇਸ ਕਰਕੇ ਆਪਾਂ ਇਹ ਉਹ ਜਿਹੜੀ ਆ, ਹਾਂ, ਹਜੇ ਆਪਾਂ ਇਹਦੇ ਤੇ ਕਰ
ਅਜੇ ਇਹਦੇ ਤੇ ਹੀ ਕਰਦੇ ਆ। ਇਹ ਤਾਂ ਮਾੜੀ ਜਿਹੀ ਚੀਜ਼ ਰੱਖੋ, ਕਿੱਦਾਂ ਉੱਡਦੀ ਆ ਨਾ,
ਬਹੁਤ ਹਮ।
ਉੱਡਦੀ ਆ ਨਾ। ਤੇ ਹੁਣ ਕੀ ਕਰਨਾ ਦੱਸ?
ਅਸੀਂ ਮੰਜਾ ਲੈ ਆਉਂਦਾ ਪਰ ਡਾਉਨ
ਹਾਂ, ਮੰਜਾ ਨੀ ਸਾਤੋਂ ਡਹਿ ਲਿਆ।
ਮੰਜਾ ਨਹੀਂ ਇੱਥੇ ਟੈਂਦਾ।
ਹਾਂ, ਚੱਲ ਜਦੋਂ ਸਬਜ਼ੀ ਸੁਬਜੀ ਕੱਟਦੇ ਫੇਰ ਹੀ ਡਾਈਦਾ।
ਹੈ, ਉਹੀ ਜਦੋਂ ਮੰਜਾ ਹੁਣ ਉਦੋਂ ਆਪਾਂ ਡਾਇਆ ਕਰਾਂਗੇ ਗਾਂ ਸਿਆਲਾਂ 'ਚ,
ਹਾਂ, ਆਹੋ ਤਾਂ ਗੱਲ। ਆਹੋ, ਇੱਥੇ ਧੁੱਪ ਦਾ, ਇਹ ਧੁੱਪੇ ਕਿਤੇ ਡਾਹਣਾ ਹੈ?
ਸਿਆਲਾਂ 'ਚ ਧੁੱਪੇ ਬਾਹਰ
ਬਾਹਰ ਡਾ ਲੈਣਾ। ਆ ਮੈਂ ਕਿਹਾ ਇਹਨੇ ਪੀਤਾ ਤਾਂ ਹੈ ਨੀ ਗਾ, ਡੋਲਦੇ ਹੋਣੇ ਆ।
ਬਾਹਰ ਡਾਲਿਆ ਕਰਾਂਗੇ। ਉਹ ਪ੍ਰੋਟੀਨ ਦੇਖੋ ਵੀ, ਫਿਰ ਕਹਿਣਾ ਵੀ ਮੈਨੂੰ ਚੀਜ਼ ਨਹੀਂ ਦਿੱਤੀ, ਮੈਨੂੰ ਏਦਾਂ ਕੀਤਾ, ਮੈਨੂੰ ਏਦਾਂ ਕੀਤਾ।
ਦੋਨਾਂ 'ਚ ਹੀ ਪਿਆ ਆ, ਰਾਤ ਦੇ ਪਏ ਆ। ਇਹਦੇ ਵਿੱਚ ਸੁੱਕਾ ਪਾਣਾ ਸੀ, ਮੈਨੂੰ ਕਹਿੰਦਾ ਪਾਣੀ ਪਾ ਦੇ। ਹੁਣ ਮੈਨੂੰ ਕੀ ਪਤਾ ਸੀਗਾ, ਮੈਂ ਪਾਣੀ ਪਾਤਾ। ਕਹਿੰਦਾ ਇਹਦੇ ਚ ਨਹੀਂ ਸੀ ਪਾਉਣਾ। ਮੈਂ ਕਿਹਾ ਮੈਨੂੰ ਥੋੜੀ ਪਤਾ ਸੀ ਪਾਊਡਰ ਆ।
ਦੱਸ, ਦੋਨਾਂ 'ਚ ਪ੍ਰੋਟੀਨ ਆ, ਦੋਨਾਂ 'ਚ ਪ੍ਰੋਟੀਨ ਆ।
ਮੈਂ ਡੋਲ ਤੇ
ਸਾਡਾ ਪ੍ਰੋਟੀਨ ਜਿਹੜਾ ਇਹ ਪਿਆ ਹੋਇਆ ਦੂਜੇ ਥੈਮ 'ਚ।
ਪੀਤਾ ਹੀ ਨਹੀਂ ਹੈ। ਪਿਆਜ਼ ਤਾਂ ਮੈਂ ਕੱਟ ਲਿਆ ਤੇ ਮੈਂ ਕਿਹਾ ਹੁਣ ਆਹ ਬਣੂਗੀ ਸੂ, ਇਹ ਛੇਤੀ ਰਿੱਝਦੀ ਨਹੀਂ ਹੁੰਦੀ ਦਾਲ। ਇਹੀ ਪੰਗਾ ਮੋਠਾਂ ਦੀ ਦਾਲ ਦਾ, ਮਸਰ ਸਾਬਤੇ ਹੋਏ, ਦਲੇ ਛੋਲੇ ਸਾਬਤੇ।
ਆਇਆ ਜੀ ਪਿਆਜ਼,
ਮੈਂ ਕਿਹਾ ਚੌਲ ਲਿਆ ਕੇ ਉੱਪਰ ਥੋੜੇ ਆ ਨਾ,
ਪਿਆਜ਼। ਹਾਂ, ਚੌਲ ਬਣਾ ਲੈਣੇ ਨਾਲ।
ਇਹਦੇ ਨਾਲ ਚੌਲ ਵਧੀਆ ਲੱਗਣੇ।
ਹੂੰ, ਚੌਲ ਬਣਾ ਲੈਣੇ
ਰਾਤੀ ਵੀ ਚੌਲ, ਹੁਣ ਵੀ ਚੌਲ, ਪਰ ਬਣਾਉਣੇ ਅਸੀਂ ਤਾਜ਼ੇ ਤਾਜ਼ੇ ਆ, ਖਾਣੇ ਉਨੇ ਕੁ ਬਣਾ ਕੇ,
ਬਸ ਸਹੀ। ਖਾਣੇ ਕੋ ਜਿੰਨੀ ਕੁ ਚੀਜ਼ ਖਾਣੀ ਉਨੀ ਕੁ ਚੀਜ਼ ਬਣਾਉਣੀ ਹੈ।
ਉਨੇ ਕੁ ਅਸੀਂ ਬਣਾ ਲੈਣੇ।
ਠੰਡਾ ਜਿਹਾ ਪਾਣੀ ਪੀਏ ਬਾਬਾ, ਪੀਣ ਨੂੰ ਦਿਲ ਕਰਨ ਡਿਆ ਪਾਣੀ।
ਠੀਕ ਆ।
ਠੰਡਾ ਕਿਹੜਾ ਆ ਪਾਣੀ?
ਬੱਤੀ ਤਾਂ ਭਲਾ ਹੈ ਹੀ ਨਹੀਂ ਗੈਸਾਂ ਤੇ।
ਓਏ ਹੋਏ, ਪਰ ਹੈ ਹੀ ਨਹੀਂ,
ਆ ਬਰਫ ਵਾਲਾ ਪੀਣਾ, ਇਹ ਮੈਨੂੰ ਨਹੀਂ ਇਹ ਸਵਾਦ ਲੱਗਦਾ ਹੁੰਦਾ। ਹੂੰ
ਕਿਉਂਕਿ ਅਸੀਂ ਇਹ ਯੂਜ਼ ਨਹੀਂ ਜ਼ਿਆਦਾ ਕਰੀਦਾ। ਓਏ ਹੋਏ, ਪਾਣੀ ਡੁੱਲ ਗਿਆ,
ਚਿੱਕੜ ਹੋ ਗਿਆ।
ਚਿੱਕੜ ਹੋ ਗਿਆ, ਚਿੱਕੜ ਹੋ ਗਿਆ। ਕੋਈ ਨਾ,
ਅਜੇ ਦੋ ਘੰਟੇ ਬੰਨੇ ਆ ਦਾਲ ਨੂੰ।
ਦਾਲ ਤੇ ਸਾਡੇ ਦੋ ਘੰਟੇ ਬੰਨ ਤੇ ਬੰਨ ਤੇ ਕੀ ਹੁੰਦਾ? ਕੀ ਬੰਨ ਤੇ?
ਸ਼ਾਇਦ ਸ਼ਾਇਦ ਘੰਟੇ ਕੁ ਦਾ ਹੀ ਹੋਵੇ ਸਾਗ ਸ਼ਾਇਦ। ਆਹ ਲੈ ਕੇ ਜਾਣਾ ਉੱਪਰ, ਇਹ 'ਚ ਚੌਲ ਪਾ ਲਈ। ਅੱਗੇ
ਹੂੰ ਤੂੰ ਕੀ ਕਰਦਾ?
ਤੇ
ਆ ਦੇਖੋ, ਸਾਡਾ ਮੁੰਡਾ ਲੰਮੇ ਪਿਆ ਇੱਥੇ, ਦੇਖੋ।
ਇਹ ਲੰਮਾ ਪਿਆ ਪਿਆ ਇੱਥੇ।
ਇਹਨੇ ਉਹਨਾਂ ਟਾਈਮ ਕੋਠੇ ਨਹੀਂ ਵੀ ਜਾਣਾ ਜਿੰਨਾ ਟਾਈਮ ਅਸੀਂ ਨਾ ਕੋਠੇ ਤੇ ਗਈਆਂ।
ਹੈਂ?
ਇਹਨੇ ਉਹਨਾਂ ਟਾਈਮ ਏਦਾਂ ਹੀ ਲੰਮੇ ਪਿਆ ਰਹਿਣਾ ਇੱਥੇ।
ਇਹਨੇ ਹੁਣ ਮੈਨੂੰ ਪਤਾ ਹੀ ਕਿਹਾ ਕਿ ਬੂਟ ਪਵਾ ਕੇ ਤੇਰੇ ਤੋਂ ਆਇਆ, ਤੂੰ ਸਮਝੀ ਨਹੀਂ।
ਹਮ।
ਇਹਦੇ ਬਾਰੇ ਵੀ ਦਾਦੀ ਦੁਕਾਨ ਨੂੰ ਚੱਲੀ ਆ ਤੇ ਕਹਿੰਦਾ ਫਟਾਫਟ ਬੂਟ ਦਾਦੀ ਪਾ ਦੇ। ਮੈਂ ਕਿਹਾ ਮੈਂ ਨਹੀਂ ਪਾਉਣੇ, ਵੀ ਮੈਂ ਚੱਲੀ ਥੱਲੇ ਦਾਲ ਦੇਖਣ, ਤੂੰ ਮੰਮੀ ਤੋਂ ਪਵਾ ਲਾ।
ਹਾਂ।
ਤੈਨੂੰ ਕਿੱਦਾਂ ਕਰਦਾ ਸੀ, ਹਾਏ ਬੂਟ ਪਾ ਦੇ ਫਟਾਫਟ, ਬੂਟ ਪਾ ਦੇ, ਵੀ ਕਿਤੇ ਦਾਦੀ ਚਲੀ ਨਾ ਜਾਵੇ।